ਵਾਹ ਜੀ ਵਾਹ। ਲਓ ਜੀ, ਲਓ ਜੀ, ਪਹੁੰਚ ਗਏ ਜੀ।
ਕਿਵੇਂ ਆ ਪੰਚਾ?
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਮਿੱਟੋ ਮਿੱਟੀ ਹੋਇਆ ਪਿਆ।
ਦੇਖ ਲਓ ਭਾਈ, ਇੱਧਰ ਲੱਗਿਆ ਹੋਇਆ।
ਮੈਂ ਕਿਹਾ ਮਿੱਟੋ ਮਿੱਟੀ ਹੋਇਆ ਪਿਆ ਮੁੰਡਾ।
ਕਿਤਨੀ ਡਸਟ ਆ ਰਹੀ ਹੈ।
ਐ
ਕਰਾਹ ਬੰਨ, ਕਰਾਹ ਪਾਏ ਮੈਨੂੰ ਉੱਥੇ ਗਿਆ। ਕਰਾਹ ਬੰਨ ਕੇ ਮੈਂ ਉੱਥੇ ਤਾਂ ਨੀ ਚਲਾਇਆ, ਉੱਥੇ ਖੇਤ ਉੱਚਾ ਨੀਵਾਂ ਤਾ।
ਅੱਛਾ। ਆ ਦੁਪਹਿਰੇ ਇਹਨਾਂ ਨੇ ਉਹ ਬਣਾਏ ਵੇ, ਸ਼ਰਧਾਈ ਬਣਾਈ ਵੀ ਤੀ, ਰਗੜਾ ਲਾਇਆ ਵਾ ਤਾ।
ਕਿੱਥੇ?
ਉਰੇ ਮੈਨੂੰ ਫੋਨ ਕਰਦੇ ਤੇ।
ਅਰੇ।
ਮੈਂ ਕਿਹਾ ਮੈਂ ਤਾਂ ਸੁਹਾਣੇ ਆ ਬਈ। ਆਓ ਇਹ ਜ਼ੀਰੋ ਨਹੀਂ ਕਰੇ ਪੰਚ, ਪੱਧਰੇ ਹੀ ਕਰ ਰਹੇ ਆ ਇਹ।
ਕਿਹਨੇ ਬਣਾਇਆ ਤਾ? ਉੱਧਰ ਕਰ ਵਾ ਫੇਰ ਦਿੰਨੇ ਆ।
ਦੋ ਦੋ ਵਾਰੀ।
ਬੰਨ ਕੇ ਦੇ ਦੇ। ਉੱਥੇ ਵੀ ਨੀ ਇਕਣੀ ਕਰਿਆ, ਦੋ ਦੋ ਵਾਰ ਫੇਰ ਤੇ।
ਹਾਂ, ਅੰਬ ਦੇਖੋ। ਹੈਂ?
ਚਾਦਰ ਵਿਛਾਈ ਹੋਈ ਸੀ।
ਹਾਂ। ਵਾਹ ਹੈ ਚੌਂਤੇ ਯਾਰ, ਉੱਥੇ ਹੈਗਾ। ਆਪਣੇ ਪਿੰਡ ਰਹਿੰਦੇ ਤੇ ਉਹ ਪਹਿਲਾਂ। ਮਾਰਦੀ।
ਕਰਿਆ ਪਹਿਲਾਂ ਕਹਿੰਦੇ ਲੇਜ਼ਰ ਪਹਿਲਾਂ ਕਰਕੇ ਗਏ ਵੀਰ ਤੁਸੀਂ।
ਤੂੰ ਕਰਕੇ ਆਇਆ ਹੋ ਸਕਦਾ। ਮੈਂ ਭੇਜਿਆ ਤੈਨੂੰ ਪਿਛਲੀ ਵਾਰੀ। ਇੱਥੇ ਕਿਹੜਾ ਯਾਦ ਰਹਿੰਦਾ ਕਿਹੜਾ ਹੈਗਾ ਤਾਂ ਜਾਇਆ ਹੀ ਤੂੰ, ਤੈਂ ਕੰਮ ਕਰਕੇ ਆਉਣਾ, ਤੂੰ ਜਾਇਆ ਹੀ ਬਸ।
ਕਿਹਦੇ ਕਰਿਆ, ਕਿਹਦੇ ਤੇ?
ਬੂਟੇ ਬਾਟੇ ਨਾ ਪਟਾਏ ਹੋਣ ਮੈਨੂੰ ਲੱਗਦੀ।
ਨਹੀਂ, ਕਣਕ ਵਾਲਾ ਖੇਤ ਹੈ ਜੀ।
ਹਾਂ, ਸ਼ਾਇਦ ਕਰਕੇ ਆਇਆ ਤਾਂ ਯਾਰ ਤੂੰ ਪਹਿਲਾਂ, ਮੈਂ ਭੇਜਿਆ ਤੈਨੂੰ ਸ਼ਾਇਦ।
ਬਿੰਦਰ ਨਾਲ ਕਰਕੇ ਆਇਆ ਫਿਰ।
ਹਾਂ,
ਮੈਨੂੰ ਦਿਮਾਗ 'ਚ ਨਹੀਂ ਮੇਰੇ।
ਦਿਮਾਗ 'ਚ ਕਿਹੜੇ ਰਹਿੰਦਾ ਆ। ਵਧੀਆ ਕਰਤਾ। ਉਦੋਂ ਚਾਚਾ ਪੁੱਛਦਾ ਤਾ, ਕਹਿੰਦਾ ਕਿਆ ਕਰਾਂ ਯਾਰ ਖੇਤਾਂ 'ਚ ਇੱਦਾਂ। ਮੈਂ ਕਿਹਾ ਦੋ ਦੋ ਵਾਰੀ ਘੁਮਾ ਲਾ।
ਦੁੱਧ ਬਰੇ ਕਮਾਇਆ ਬਣਾਤੀ ਗੱਲ।
ਹਾਂ, ਮੈਂ ਉਹੀ ਕਿਹਾ ਉਹਨੂੰ। ਐਨ ਬਣ ਗਈ, ਹੁਣ ਪਾਣੀ ਦੀ ਟੈਨਸ਼ਨ ਨਹੀਂ।
ਕਿੰਨਾ ਟਾਈਮ ਲੱਗਿਆ ਹੋਊਗਾ
ਕਿੰਨੇ ਕਿੱਲੇ ਕਰਤੇ?
ਇਹ ਤੇਰੇ ਸਮਝ ਲਾ 4 ਕਿੱਲੇ ਹੋ ਗਏ।
ਚਾਰ ਦਾ ਡਬਲ ਤੇਰੇ 6 ਘੰਟੇ ਤਾਂ ਹੋਣੇ ਚਾਹੀਦੇ। 2 ਘੰਟੇ, 3.5 ਘੰਟੇ 'ਚ 4 ਕਿੱਲੇ ਹੋ ਗਏ।
ਸਾਢੇ ਤਿੰਨ ਘੰਟੇ ਲੱਗੇ।
ਫਿਰ ਕਿਆ ਦੁਖਦਾ ਯਾਰ ਬੰਦੇ ਨੂੰ, ਜੇ ਬੰਦਾ ਹਰੇਕ ਸਾਲ ਕਰਵਾ ਲਵੇ। ਬਈ ਆਹ ਦੇਖ ਲਓ ਤੁਸੀਂ, ਆਪਾਂ ਆਹ ਚੀਜ਼ ਦੀ ਘੋਲ ਕਰਦੇ, ਜੇ ਜ਼ੀਰੋ ਨਹੀਂ ਕਰਾਉਣੇ ਆ ਹੋਰ ਕਰਾਇਆ, ਪਾਣੀ ਇੱਕ ਬਰਾਬਰ ਹੋਊਗਾ।
ਅਸੀਂ ਲਾਲਚ ਨਹੀਂ ਨਾ ਕਰਦੇ,
ਬਾਕੀ ਤੁਹਾਨੂੰ ਡੈਮੋ ਵੀ ਦਿਖਾਵਾਂਗੇ ਇਹਦਾ।
ਜ਼ੀਰੋ ਕਰਾ ਕੇ ਫਾਇਦਾ ਹੀ ਨਹੀਂ ਯਾਰ।
ਜ਼ੀਰੋ ਤਾਂ ਯਾਰ ਉਹਨੂੰ ਲੋੜ ਆ ਜਿਹਦੇ ਖੇਤ ਜ਼ਿਆਦਾ ਹਿੱਲੇ ਪਏ ਹੁੰਦੇ ਆ ਨਾ,
ਉਹੀ ਤਾਂ ਹੈ, ਉਹ ਤਾਂ ਆਪੇ ਜ਼ੀਰੋ ਹੋ ਜਾਂਦੇ ਫਿਰ ਖਿੱਚ ਖਚਾਈਏ ਚ।
ਉਹ 'ਚ ਖਿੱਚ ਖਚਈਆ ਹੋਣਾ, ਫਿਰ ਉਹਨੂੰ ਜ਼ੀਰੋ ਕਰਾ ਕੇ ਫਾਇਦਾ।
ਸਮਝ ਗਿਆ।
ਉਹ ਨਹੀਂ ਕਰਨਾ।
ਕਿਹੜਾ ਉੱਥੇ ਨੂੰ ਲਿਜਾਣਾ ਚੱਕ ਕੇ, ਚੱਕਾ ਜਾਂ ਪੰਚ ਸਾਹਿਬ ਆਜੋ ਮਾੜਾ ਜਿਹਾ।
ਲਾਓ ਮੋਢਾ ਇਹ 'ਚ ਪਾ ਲਾ। ਹਾਂ,
ਆ ਤੂੰ ਟੇਚੀ ਚੱਕ ਲੈ, ਲੋੜੇ ਨਹੀਂ ਟੇਚੀ ਸਾਈਜ਼ ਚੱਕ ਲਿਆਊਗਾ, ਬੈਟਰੀ ਚੱਕ ਦੂਗਾ।
ਅੱਛਾ, ਉਹਨੂੰ ਇੰਨਾ ਥੱਕਿਆ ਪਿਆ ਹੁਣ।
ਆਹ ਲੀਡ ਫੜ, ਛੱਡ ਦੇ।
ਕੱਢ ਦੇ ਬੈਟਰੀ ਵਿੱਚ।
ਲੋੜੇ ਨਹੀਂ ਆ, ਫੜ ਤੂੰ ਬੈਟਰੀ ਚੱਕ।
ਆ ਦੇ।
ਕਿਲੋ ਦੀ ਬੈਟਰੀ ਨਹੀਂ ਹੈਗੀ, ਕੁਆਂਟਲ ਦੀ ਕਹਿਣਾ ਦੋ ਦੋ ਬੰਦੇ ਲੈਣੇ।
ਇਹ ਤਾਂ ਬਾਈ ਨਜ਼ਾਰਾ।
ਕੱਲ ਨੂੰ ਗੜੀ ਜਾਣਾ, ਕੱਲ ਨੂੰ ਗੜੀ,
ਹੈਂ, ਗੜੀ ਜਾ ਕੇ ਹੁਣ।
ਕੱਲ ਨੂੰ ਗੜੀ ਜਾਣਾ। ਗੜੀ ਹੈਗੇ 5 ਕਿੱਲੇ, ਛੇਵਾਂ ਕਿੱਲਾ ਉਹਦਾ ਮੁੰਡੇ ਦਾ, ਪਰਸੋਂ ਸਿੰਮੇ ਬਾਈ ਦੇ।
ਇੱਕ ਤਾਂ ਹੋਰ ਆਇਆ ਤਾਂ ਮੈਨੂੰ ਫੋਨ ਆ ਇੱਧਰ,
ਇੱਕ ਹੁਣ ਗੱਗੜ ਵਾਲੇ ਤੇ ਫੋਨ ਕਰਦਾ ਬਾਈ 8.5 ਕਿੱਲੇ।
ਤੈਨੂੰ ਕਿਆ ਕਹਿਣਾ, ਇੱਧਰ ਤੇ ਫੋਨ ਕਰਦਾ ਬਾਈ ਇੱਕ, ਉਹ ਕਹਿੰਦਾ ਬਾਈ ਮੇਰੇ 5 ਕਿੱਲੇ ਆ ਵੀ ਆ ਜਿਓ ਯਾਰ, ਇੱਧਰ ਨੂੰ ਖਾਸੀ ਦੂਰ ਨੂੰ ਪੈਂਦਾ, ਪਰ ਆਨੰਦਪੁਰ ਵਾਲੇ ਰੋਡ ਪਰ ਆ।
ਤੇ ਬਾਈ ਯਾਰ ਕਰੀਏ ਕਿ
ਮੈਂ ਕਿਹਾ ਬਾਈ, ਮੈਂ ਕਿਹਾ ਯਾਰ ਬਾਈ 10-12 ਕਿੱਲੇ ਹੁਣ ਫਿਰ ਵੀ ਬੰਦਾ ਆਉਂਦਾ ਚੰਗਾ ਲੱਗਦਾ, ਵੀ ਹੁਣ 5 ਕਿੱਲਿਆਂ ਨੂੰ ਬਾਈ ਅਗਲੇ ਦਾ ਖਰਚਾ ਵੀ ਆ ਜਾਣਾ। ਮੈਂ ਕਰਕੇ ਆਇਆ ਤਾਂ ਉਹਦੇ ਪਹਿਲਾਂ, ਫਿਰ ਮੈਂ ਕਿਹਾ ਹੋਰ ਤੋਂ ਦੇਖ ਲਾ ਬਾਈ ਇੱਧਰ।
ਵਾਲੇ ਬੰਦੇ ਇਹਦੇ ਕੋਲ ਭੱਜਦੇ ਆ,
ਆਹੋ ਨੇੜੇ ਕਰਾ ਲੋ,
ਹਾਂ,
ਤੇਰੇ ਵਾਲੇ ਬੰਦੇ
ਨੇੜੇ ਕਰਾ ਲੋ ਬਾਈ। ਯਾਰ
ਕਿਆ ਕਹਿਣਾ?
ਕੋਈ ਵਾਰੀ ਵਾਰੀ ਸਿਰ ਉਹੀ ਆਈ ਜਾਂਦੇ ਆ ਬਸ ਮੁੜ ਮੁੜ।
4 ਕਿੱਲੇ ਹੋ ਗਏ,
ਘੁੰਮ ਘੁੰਮ।
3.5 ਘੰਟੇ ਹੋਏ ਨਹੀਂ, 3:27 ਹੋਏ ਹਲੇ।
ਆਹੋ, ਬਹੁਤ ਵਧੀਆ ਬਾਈ। ਆ ਤਾਂ ਤੁਸੀਂ ਹਰੇਕ ਸਾਲ ਆਪਣਾ ਜਿੱਥੇ ਮਰਜ਼ੀ ਚਲੋ, ਸਾਤੇ ਤਾਂ ਨਹੀਂ ਆ ਹੁੰਦਾ ਇੰਨੀ ਦੂਰ ਦਾਰ, ਦੋਹਰ ਕਰਾ ਲਓ। ਜਿਹੜਾ ਬੰਦਾ ਬਾਈ ਤੁਹਾਨੂੰ ਲੱਗਦਾ ਵੀ ਕਰ ਸਕਦਾ ਪੱਧਰਾ ਐਨ ਤੁਹਾਡਾ। ਹੁਣ ਪਾਣੀ ਦੇਖ ਲਿਓ, ਇੱਕ ਲੈਵਲ ਹੋਊਗਾ ਸਾਰੇ ਦਾ। 3.5 ਘੰਟੇ 'ਚ ਇੱਕ ਤਾਂ ਆਪਣੀ ਪਾਣੀ ਦੀ ਬੱਚਤ ਹੋ ਜਾਣੀ, ਠੀਕ ਆ, ਦੂਜਾ ਆਪਣਾ ਟਾਈਮ ਬਚ ਜਾਣਾ, ਤੀਜਾ ਬਾਈ ਆਪਣਾ ਇੱਕ ਕੱਦੂ 'ਚ ਆਪਣਾ ਬਹੁਤਾ ਖੇਚਲ ਨਹੀਂ ਕਰਨੀ ਪੈਂਦੀ, ਚੌਥਾ ਬਾਈ ਤੁਹਾਡੀ ਜੀਰੀ ਨਹੀਂ ਮਾਰਨੀ। 4-5 ਫਾਇਦੇ ਆ ਮੈਂ ਕਿਹਾ ਇਹਦੇ।
ਉਹ ਦੇ ਸਾਰੀ ਕਰਿਆ ਥੱਲੇ ਮੈਂ ਉਹਦੇ।
ਉਹੀ ਕਹਿਣਾ ਮੈਂ ਉਦੋਂ ਮੈਨੂੰ ਪੁੱਛਦਾ ਤਾਂ, ਕਹਿੰਦਾ ਯਾਰ ਕਿਆ ਕਰਾਂ, ਮੈਂ ਕਿਹਾ ਚਾਚੇ ਕਰਵਾ ਲਾ, ਦੋਹਰਾ ਕਰਾਈ, ਵੀ ਲੋੜ ਨਹੀਂ ਇੱਥੇ ਤਾਂ ਆਪਣੇ ਕਰੇ ਪਈਆਂ।
ਲੋ ਹੁਣ ਕਰਦਾ, ਹੁਣ ਆਹੀ ਰਹਿ ਗਿਆ ਦਵਾੜ
ਕੌਣ ਮੇਰੇ 'ਚ ਨਹੀਂ, ਮੈਂ ਤਾਂ
ਮੈਂ ਕਹਿੰਦਾ ਮੈਨੂੰ
ਦੋਹਾਂ ਦਾ
ਆਪ ਬਿਮਾਰ ਹੋ ਗਿਆ ਯਾਰ।
ਬੰਨ ਕੇ ਦੇ ਦੇ ਯਾਰ, ਡਰਾਈਵਰ ਪੱਕੇ ਅਸੀਂ ਯਾਰ।
ਬੰਨ ਕੇ ਦਿੰਦਾ ਤੈਨੂੰ ਹੁਣ ਫੜ।
ਇਹਨੂੰ ਕਰਦੇ ਲਾ ਦਾਰ ਪੰਜ।
ਪੰਜ ਦਾ
ਮੈਂ ਹੱਥ
ਹਾਂ, ਇੱਥੇ ਲਾ ਆ, ਲਿਆ ਮੈਂ ਲਾਵਾਂ।
ਹੱਥ ਨਹੀਂ ਜਾਂਦਾ, ਪੌੜੀ ਲਿਆਉਣੀ ਮੈਂ।
ਨਹੀਂ ਜਾਂਦਾ।
4 ਘੰਟੇ ਉੱਥੇ ਕਮਾਲਪੁਰ ਚੱਲਿਆ ਤੇ ਹੋਰ ਸਵੇਰ ਦਾ ਹੀ ਚੱਲਦਾ, ਕਿਹੜਾ ਖੜਿਆ ਸਵੇਰ ਦਾ ਇਹ, ਸਵੇਰ ਦਾ ਫਿਰ ਚੱਲਦਾ।
ਬਸ ਹੋ ਜਾਂਦੀ। ਧੁੱਪ ਵੀ ਅੱਜ ਬਹੁਤ ਅੱਜ।
ਕਮਾਲਪੁਰ ਤੇ ਆਏ ਅੱਜ,
ਬਾਬੇ ਨਾਨਕ ਦੀ ਕਿਰਪਾ ਨਾਲ ਕੰਮ ਚੰਗਾ ਵੀ ਆਪਣਾ ਤਾਂ।
ਕੰਮ ਨਹੀਂ ਯਾਰ ਇਹ ਬਾਈ।
ਚੱਕਰ ਦੱਸਾਂ ਕਿ ਕੰਮ ਅਗਲੇ ਦਾ ਆਪਾਂ ਬਾਈ
ਜੇ ਕੰਮ ਰਹੂਗਾ ਕਰੂੰਗੇ।
ਬਸ ਬਸ ਬਸ।
ਕਰਕੇ ਵੀ ਦਿੰਦੇ ਆ, ਚੱਕਰ ਆ ਏ।
ਹੁਣ ਜਿਹਨੇ ਅੱਜ ਅੱਜ ਕਰਾ ਲਿਆ ਨਾ, ਉਹਨੇ ਗਾਹਾਂ ਵਾਲੇ ਸਾਲ ਨੂੰ ਚਾਹੇ 2 ਘੰਟੇ ਲਵਾਵੇ, ਲਵਾਉਣੇ ਆ।
ਉਹ ਯਾਰ ਇਹਦੇ ਖੇਤ ਦੇਖ ਲੈ, ਮੈਂ ਪਿਛਲੇ ਸਾਲ ਕਰੇ ਆਪਾਂ ਨੇ, ਤੂੰ ਐਂ ਸਮਝ ਲੈ ਵੀ ਮਾੜਾ ਜਿਹਾ ਵੀ ਨਹੀਂ ਹਿੱਲੇ ਵੇ।
ਹਾਂ, ਆਹ ਵੀ ਬੱਟਾਂ ਕਰਕੇ ਹੋ ਗਏ ਹੁਣ, ਇਹਨੇ ਸੁਹਾਗੇ ਨੇ ਲਾਈਆਂ।
ਮਿੱਟੀ ਲਾਤੀ ਨੇ ਪਈਆਂ ਤੇ ਲਾ ਕੇ ਸਾਈਡਾਂ ਮਾੜੀ ਮੋਟੀ ਕਹੀ ਨਾਲ, ਠੀਕ ਆ, ਉਹੋ ਜਿਹੀ
ਹਾਂ, ਇੰਨੇ ਕੁ ਤਾਂ ਹੋਣੀ ਆ। ਲਿਆ
ਮੇਰਾ ਹੱਥ ਨਹੀਂ ਪਹੁੰਚਦਾ ਤਾਂ ਨਹੀਂ ਲੱਗਦਾ ਯਾਰ ਮੇਰੇ ਤੇ।
ਪੱਧਰੇ ਪਏ ਖੇਤ। ਹਲੇ 45 45 ਮਿੰਟ ਦੀ ਐਵਰੇਜ ਆਈ, 50 50 ਦੀ।
ਇੰਨੀ ਮੈਂ ਤੂੰ ਐ ਪੁੱਛੀ, ਕਾਲੇ ਚਾਚੇ ਨੇ ਮੈਨੂੰ ਉੱਥੇ ਖੜਾ ਕੇ ਪੁੱਛਿਆ, ਕਹਿੰਦਾ ਕਿੰਨਾ ਟਾਈਮ ਲੱਗੂ ਮੇਰੇ ਖੇਤਾਂ 'ਚ?
ਇਹ ਵੀ ਘਮਾਉਣੇ ਦਾ ਪੈ ਗਿਆ।
ਮੈਂ ਕਿਹਾ 40 ਤੇ 45 ਮਿੰਟ ਹੱਦ ਆ, 5-10 ਮਿੰਟ ਉੱਧਰ ਇੱਧਰ ਹੋ ਸਕਦੇ ਆ।
ਭਾਈ ਮੇਰੀ ਗੱਲ ਸੁਣ,
ਪੂਰੇ 4 ਘੰਟੇ ਲੱਗੇ, 4.5 ਕਿੱਲਿਆਂ ਦੇ।
ਮੈਂ ਤੇਰੇ ਕੋਲ ਜੂਨ
ਫਿਰ ਠੀਕ ਆ ਯਾਰ।
ਅੱਧਾ ਘੰਟਾ ਲੱਗਣਾ ਖੱਤੀ ਜੀ ਚ, ਇਹਦੇ ਸਣੇ 4 ਘੰਟੇ ਹੋਣੇ ਆ।
ਹਾਂ, 4 ਘੰਟੇ ਆ ਦੇ ਹੈਂ,
ਮੈਂ ਤੇਰੇ ਕੋਲ ਜੂਨ ਚ ਆ ਜਾਣਾ ਬਾਈ, ਠੀਕ ਹੈ? ਕਿਆ ਕਰੀ ਮੇਰੇ ਕੋ, ਮੈਨੂੰ ਉਹ ਫੱਟੀ ਜਿਹੀ ਬਣਾ ਕੇ ਦੇ, ਮੈਂ ਹਲ ਆਇਆ ਕਰੂੰਗਾ। ਫੱਟੀ ਕੈਬਨ ਲਵਾਉਣ ਜਾਣਾ ਤਾਂ ਹੈ, ਅਮਨ ਫੱਟੀ ਜਿਹੀ ਬਣਾ ਕੇ ਦੇ ਦੀ,
ਸਟੈਂਡ ਬਣਾ ਦਿਆ ਕਰੀ। ਲੈ ਫੜ ਪੰਚ।
ਕੈਬਨ ਵਾਲੇ ਕੋਲ ਜਾ ਕੇ ਆਉਣਾ ਕਿੱਦੇ ਦਿਨ ਵਾ ਓਏ, ਹੋ
ਉਹ ਪੌੜੀ ਲਾ ਲੂੰਗਾ।
ਹੈਂ,
ਕਿੱਦੇ ਦਿਨ ਮੈਂ ਕੈਬਨ ਵਾਲੇ ਕੋਲ ਜਾ ਕੇ ਆਉਣਾ ਆਪਾਂ ਨੇ।
ਪਰਸੋਂ ਨੂੰ ਚੱਲਦੇ ਆ, ਪਰਸੋਂ ਨੂੰ ਮੈਂ ਘਰੋਂ ਆ।
ਲੇਜ਼ਰ ਚੱਲਦਾ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਯਾਰ, ਸਿਸਟਮ ਵਧੀਆ ਆਪਣਾ ਇਹ।
ਉਹ ਚੱਲਣਾ ਵਧੀਆ ਯਾਰ। ਆਪਾਂ ਨੇ ਜਿਹੜਾ ਨਾ ਹਰੀ ਵਾਲਾ ਲੈ ਲਿਆ, ਇਹ ਚੰਗੇ ਰਹਿ ਗਏ।
ਹਾਂ ਕੱਲ ਯਾਰ ਉਹਦੇ 11 ਘੰਟੇ ਮੈਂ ਉੱਥੇ ਲਾ ਕੇ ਆਇਆ ਬਾਈ ਦੇ।
ਇੰਨੇ ਕੁ ਪਰੇ ਬੰਦ ਆ, ਇੰਨੇ ਕੁ ਪਰੇ ਉੱਚਾ।
ਹਾਂ ਬਾਈ, ਇੱਥੇ ਬੰਦ ਲੱਗ ਜਾਣਾ ਪਤਾ। 11 ਘੰਟੇ ਲਾ ਕੇ ਆਇਆ ਕੱਲ ਉਹਦੇ ਮੈਂ 9 ਕਿੱਲਿਆਂ 'ਚ। ਹਲੇ ਉਹਦੇ ਦੋ ਖੇਤ ਖਰਾਬ ਤੇ ਜ਼ਿਆਦਾ, ਉਹਨਾਂ 'ਚ ਟਾਈਮ ਲੱਗ ਗਿਆ।
ਉਹ ਜਿਹੜੇ ਜਦ ਮੈਂ ਅਸੀਂ ਲੈ ਕੇ ਆਇਆ ਨਾ, ਉਹ ਖੇਤ ਵੀ ਖਰਾਬ ਤਾ, ਖੂੰਜੇ 'ਚ ਮਿੱਟੀ ਨਹੀਂ ਪਾਉਂਦਾ ਤੂੰ।
ਹਾਂ, ਉਹ ਉੱਥੇ ਪਾਉਂਦਾ ਤਾਂ ਉਹਨੇ ਕਿ ਤਾਂ ਸਾਰੇ ਹੀ ਤੇ ਜਿਹੜੇ ਮੈਂ ਉਰਲੇ ਚੱਕੇ ਤਾਂ ਦੇਖੇ ਨਹੀਂ ਉਹ।
ਹਾਂ ਹਾਂ,
ਲੈ ਦੋ ਵਾਰ ਤੇ ਚੱਕਿਆ ਕਿੱਲਾ ਮੈਂ।
ਮਿੱਟੀ ਮਿੱਟੀ ਉਹ।
ਹਾਂ
ਯਾਰ ਠੀਕ ਆ
ਯਾਰ, ਆਪਣਾ ਉਹ ਕੰਮ ਨਹੀਂ ਹੈਗਾ ਵੀ ਭੈਣ ਚੋ ਘੰਟੇ ਬਣਾਈਏ, ਉਹ ਕੰਮ ਨਹੀਂ।
ਵੀ ਪੈਸੇ ਜੇ ਆਹੀ ਕੰਮ ਹੁੰਦਾ ਨਾ ਤੇਰੇ ਕੋਲ, ਕਿੰਨੇ ਕਿੱਲੇ ਕਰਕੇ ਆਇਆ?
ਆਹ ਸ਼ੈੱਡ 'ਚ ਖੜਾ ਹੋਣਾ ਤਾਂ ਲੇਜ਼ਰ ਹੁਣ ਨੂੰ ਮੇਰਾ।
ਹਾਂ ਸਹੀ ਗੱਲ ਆ,
ਜੇ ਅਸੀਂ ਘੰਟੇ ਬਣਾਉਣੇ ਪਰ ਰਾਜੀ ਆ, ਅਸੀਂ ਘੰਟੇ ਬਣਾਉਂਦੇ ਨਹੀਂ, ਆਪਾਂ ਉਨਾ ਕੁ ਕਰਦੇ ਆ ਵੀ ਅਗਲੇ ਨੂੰ ਵੀ ਨਾ ਹੋਵੇ, ਸਾਨੂੰ ਵੀ ਨਾ ਹੋਵੇ।
ਸਹੀ ਗੱਲ ਆ। ਯਾਰ ਹੱਜ ਵੀ ਮੇਰੀ ਗੱਲ ਸੁਣ, ਹੁਣ ਤੂੰ ਮੇਰੇ ਤੇ ਕਰਵਾਏ ਤੇ,
ਘੱਟ ਖਾ ਲਓ ਸਾਲਾ ਵਿੱਚ
ਜਿੰਨੇ ਗੁੰਜਾਇਸ਼ ਹੁੰਦੀ ਉਨਾ ਕੁ ਕਰੇ ਬਈ ਬੰਦਾ।
ਤੂੰ ਐਂ ਦੱਸ ਇੱਕ ਮਿੰਟ, ਤੂੰ ਡਰਦਾ ਤਾ ਜਦ ਤੈਂ ਮੇਰੇ ਤੇ ਉੱਥੇ ਕਰਵਾਏ ਤੇ 5 ਕਿੱਲੇ, ਯਾਦ ਆ ਤੈਨੂੰ?
ਯਾਰ ਬਾਈ, ਲੇਜ਼ਰ ਦਾ ਕੰਮ ਇਹ ਹੈ, ਹਰੇਕ ਵੇਲਾ ਟਾਈਮ ਤੇ ਚੱਲਦਾ।
ਡਰਦਾ ਤੂੰ, ਹੁਣ ਤੇਰੇ ਕਰੇ ਤੇ ਤੂੰ ਗਾਹਾਂ ਵਾਲੇ ਸਾਲ ਨੂੰ ਮੈਨੂੰ ਐਂ ਕਹਿੰਦਾ ਯਾਰ ਸਾਹਿਬ ਤੂੰ ਕਰਕੇ ਜਾਈਂ ਯਾਰ, ਇੱਕਣੇ ਕਰਨੇ ਤੈਨੂੰ ਦੁਖੇ ਤਾਂ ਨਹੀਂ।
ਹਾਂ ਨਾ
ਹੁਣ ਜੇ ਤੂੰ ਤੇਰੀ ਮੈਂ ਛਿੱਲ ਦੇੜ ਲੈਂਦਾ, ਜ਼ਿਮੀਂਦਾਰ ਤਾਂ ਸਾਰੇ ਇੱਕ ਬਰਾਬਰ ਆ।
ਯਾਰ, ਇਹ ਤਾਂ ਆਪਾਂ ਨੂੰ ਵੀ ਪਤਾ ਵੀ ਘੰਟਾ ਭੰਤ ਖਵਾਉਣਾ।
ਅੱਜ ਤੇਰੇ ਪਰ ਉਹ ਟਾਈਮ ਆ ਗਿਆ, ਅੱਜ ਤੂੰ ਕਰਕੇ ਆਉਣਾ ਲੋਕਾਂ ਦੇ ਕੰਮ।
ਸਾਨੂੰ ਪਤਾ ਹੈ ਨਾ, ਸਾਨੂੰ ਹੱਥ ਲੱਗੇ ਹੋਏ ਆ।
ਬਸ
6 ਵਿੱਘੇ ਮੈਂ 8 ਘੰਟੇ ਵੀ ਲਵਾਏ ਹੋਏ ਅਸੀਂ।
6 ਵਿੱਘੇ ਵਾ ਵਾਹ ਫਿਰ
8 ਘੰਟੇ ਹੱਥ ਜੋੜ ਕੇ ਬੰਦਾ ਕੱਢੇ ਆ ਵੀ ਬਸ ਗਾਹਾਂ ਵਾਲੇ ਸਾਲ ਸਹੀ ਬਾਈ।
ਆਹੀ ਚੀਜ਼ ਆ ਬਾਈ, ਕੋਈ ਮਾੜੀ ਮੋਟੀ ਕਸਰ ਹੈਗੀ ਛੱਡ ਦੋ।
ਹਾਂ ਸਹੀ ਗੱਲ ਹੈ ਵੀ ਕੋਈ ਨਾ ਫੇਰ ਸਹੀ,
8 ਘੰਟੇ 'ਚ ਵੀ ਕਸਰ ਛਡਵਾਈ ਤੀ। ਨਹੀਂ ਬਾਈ, ਇਹ ਤਾਂ ਕੰਮੇ ਨਾ ਰੱਖੋ।
ਤੇ ਮੁੜ ਕੇ ਬੰਦਾ ਬੁਲਾਉਂਦਾ ਹੀ ਨਹੀਂ ਹੁੰਦਾ ਵੀ ਨਹੀਂ ਬਾਈ ਜਾ।
ਉਹ ਤਾਂ ਯਾਰ ਉਹ ਤਾਂ ਹੈ ਹੀ ਆ, ਤੈਨੂੰ ਦੱਸਿਆ ਤਾਂ ਹੈਗਾ। ਜੇ ਰੂਹ ਨਾਲ ਕੰਮ ਕਰ ਲੇਗਾ ਤਾਂ ਚੰਗਾ ਰਹੂੰਗਾ, ਨਹੀਂ ਤਾਂ ਫਿਰ ਖੜਨਾ ਹੀ ਆ।
ਪਾਣੀ ਪੀਣਾ ਦਾ ਯਾਰ, ਮੇਰਾ ਪਾਣੀ ਵੀ ਮੁੱਕ ਗਿਆ।
ਲਿਆ ਦਿੰਦੇ ਅਸੀਂ, ਕਿੱਥੇ ਦੇ ਹੁਣ ਤੂੰ ਐਂ ਕਰ, ਇਹਨੂੰ ਬੰਨ ਕੇ ਦੇ,
ਜਾਇ ਜੇ ਘਰ ਕੇ ਜਾ ਕੇ ਯਾਰ।
ਘਰਾਂ ਜਾ ਕੇ ਪੀਣਾ।
ਚੱਲ ਦੇਖਦੇ ਕਰਦੇ ਆ।
ਬਾਪੂ ਨੂੰ ਬੁਲਾ ਲੈਂਦੇ ਸੀ।
ਉਹ ਘਰਾਂ ਮਿਸਤਰੀ ਜੇ ਲੱਗੇ ਵੇ ਆ ਯਾਰ, ਕੱਪ ਬੋਰਡ ਜੇ ਭਰਾਏ ਰਸੋਈ 'ਚ।
ਕਿਆ ਕਰਨ ਲੱਗੇ? ਅੱਛਾ, ਉਹ ਦੂਏ ਉਹਦੇ ਵਾਲੇ।
ਦੁਪਹਿਰੇ ਕੰਮ ਚੱਲਦਾ ਹੈ,
ਕੋਈ ਵਾਲੇ ਦਾ ਪਿੰਡ ਵਾਲੇ
ਠੀਕ ਹੈ ਠੀਕ ਹੈ।
ਦੁਪਹਿਰੇ ਕੰਮ ਚੱਲਦਾ ਹੈ।
ਉਰੇ ਬਹੁਤ ਚੱਲਿਆ, ਮੈਨੂੰ ਆਏ ਤਾਂ ਫੋਨ, ਮੈਂ ਸਵਾਣਾ ਹੀ ਤਾਂ ਜ਼ਿਆਦਾ।
ਦੁਪਹਿਰੇ ਉਸ ਉਹ ਸਰਦਾਈ ਬਣਾਈ ਦੀ ਅੱਜ, ਝੋਟਾ ਚੱਲਦਾ ਤਾ।
ਹੁਣ ਤਾਂ ਚੱਲ ਪਿਆ ਬਸ ਕੰਮ, ਡੇਲੀ ਉਹ ਰਗੜਾ ਚੱਲੇਗਾ ਨਾ।
ਹੁਣ ਤਾਂ ਇੱਥੇ ਰਗੜਾ ਚੱਲੇਗਾ ਨਾ ਡੇਲੀ।
ਪਰ ਚੀਜ਼ ਘੈਂਟ ਆ, ਉਹ ਠੰਡ ਪਾ ਦਿੰਦੀ ਆ।
ਬਹੁਤ ਠੰਡਾ ਕਰਿਆ ਹੋਇਆ ਤਾ ਅੱਜ, ਬਹੁਤ।
ਹੈਂ, ਠੰਡਾ ਹੀ ਚਾਹੀਦਾ ਐ।
ਹੁਣ ਦੇਖ ਲੈ ਉਰੇ ਲੇਜ਼ਰ ਵੱਜਿਆ, ਉਹ ਖੁੰਝੇ ਤੇ ਖੁੰਝਾ ਦਿਖਦਾ ਐਨ।
ਕਿਆ ਦੁੱਧ ਦਾ ਹੀ ਹੁੰਦਾ ਉਹ, ਦੁੱਧ ਦਾ ਹੀ ਹੁੰਦਾ ਨਾ ਉਹ।
ਬਾ ਇਹਦਾ ਫਰਕ ਹੈ ਕਿਆ? ਹਾਂ ਦੁੱਧ ਦਾ ਹੁੰਦਾ, ਦੁੱਧ ਹੁੰਦੀ ਆ ਆਪਣੀ ਖਸ ਖਸ ਹੁੰਦੀ, ਖਸ ਖਸ ਤਾਂ ਨਹੀਂ ਹੁੰਦੀ, ਖਸ ਖਸ ਹੁੰਦੀ, ਉਹ ਠੰਡੀ ਹੁੰਦੀ, ਬਦਾਮ ਬਦੂਮ ਹੁੰਦੇ।
ਬਦਾਮ ਬਦੂਮ ਹੁੰਦੇ ਆ ਉਹ ਵੀ ਦੇਸੀ ਸਮਾਨ ਹੈ। ਬਦਾਮ ਬਦੂਮ ਕਾਜੂ ਕੂਜੂ ਬਸ।
ਹਾਂ ਆਪਾਂ ਭੰਗ ਵਾਲਾ ਨਹੀਂ ਬਣਾਉਂਦੇ।
ਸਾਲਾ ਖੇਤਾਂ 'ਚ ਜੀ ਜਿਹਾ ਲੱਗਣ ਲੱਗ ਜਾਂਦਾ ਲੇਜ਼ਰ ਦੇ ਬਾਅਦ।
ਬਾ ਆਹੀ ਤਾਂ ਚੀਜ਼ ਆ, ਹੁਣ ਦੂਰ ਤੇ ਪਤਾ ਲੱਗਦਾ ਤੇ ਉਰੇ ਹੋਏ ਪਏ ਚੀਜ਼।
ਉਹ ਦੇਖਣੇ ਵਾਲਾ ਦਾ ਪਲਾਟ ਕੱਲ ਜਿਹੜੇ ਫਿਰ ਮੈਂ ਸ਼ਾਮ ਨੂੰ ਕਰਕੇ ਸਾਰੇ ਹੀ ਚਮਕਦੇ ਤੇ ਸੋਨੇ ਵਾਂਗ।
ਕਿਹੜੇ ਉੱਥੇ ਵਾਲੇ? ਹਾਂ ਉਹ ਵੀ
ਕਮਾਲ ਪਰ।
ਉੱਥੇ ਉਹ 4 ਘੰਟੇ ਬੰਦੇ ਦੇ ਜਿਹੜੇ ਲੱਗੇ ਤਾਂ 1.5 ਕਿੱਲਾ ਚੱਕਿਆ।
ਅੱਛਾ ਉੱਥੇ
ਫੁੱਟ 1.5 ਫੁੱਟ ਦਾ ਫਰਕ ਤਾਂ 1.5 ਕਿੱਲੇ 'ਚ 4 ਘੰਟੇ ਚੱਕਿਆ ਜਾਂਦਾ ਸੀ।
ਉਹ ਤਾਂ ਹੈ ਹੀ।
ਰਾਹ ਜਾਂਦਾ ਤਾਂ ਉੱਧਰ ਖਾਲੀ ਹੋਇਆ ਫੁੱਟ 1.5 ਫੁੱਟ ਮਿੱਟੀ ਪਾਈ
ਅੱਜ ਤੈਨੂੰ ਮੈਂ ਦੱਸਦਾ, ਮੈਂ ਚੱਲਿਆ ਦੁਲਚੀ ਮਾਜਰੇ ਚੋਂ ਲੰਘ ਗਿਆ, ਰੋਡ ਬੰਦ ਤੇ ਉੱਥੇ ਨਾ ਲੇਜ਼ਰ ਲੱਗਿਆ ਹੋਇਆ ਤਾ, ਉਹ ਬੰਦਿਆਂ ਨੇ ਭੱਠੇ ਵਾਲੀ ਮਿੱਟੀ ਚਕਾਈ ਹੋਣੀ ਆ ਇੱਕ, ਮੈਂ ਕਹਿੰਦਾ ਇੰਨੀ ਖੱਤੀ ਹੋਣੀ ਆ, ਉਹ 'ਚ ਦੋ ਟਰੈਕਟਰ ਬਾੜੇ ਵੇ ਤੇ ਬਾਈ ਨੇ, ਦੋ ਟਰੈਕਟਰ ਬਾੜੇ ਵੇ ਤੇ ਕਰਾਹ ਖਿੱਚਣ ਨੂੰ, ਨਾਲ ਲੇਜ਼ਰ ਲੱਗਿਆ ਹੋਇਆ ਤਾ।
ਫੇਰ।
ਮੈਂ ਉਰੇ ਤੇ ਗਿਆ 9:30 10 ਵਜੇ ਸਮਝ ਲਾ ਮੈਂ ਉੱਥੇ ਪਹੁੰਚ ਗਿਆ ਤਾ ਦੁਲਚੀ ਮਾਜਰੇ। 10 ਵਜੇ ਤੇ ਮੁੜ ਕੇ ਆਇਆ ਮੈਂ 4 ਵਜੇ।
ਚੱਲਦੇ ਉੱਥੇ ਚੱਲਦੇ
3:30 4 ਵਜੇ, ਹਾਂ, ਜਦ ਉੱਥੇ ਹੀ ਚੱਲਦਾ ਤਾ ਇੰਨੀ ਖੱਤੀ 'ਚ।
ਲੇਜ਼ਰ।
ਮੈਂ ਹਾਂ, ਮੈਂ ਤਾਂ ਆਪ ਹੈਰਾਨ ਆ।
ਇੰਨਾ ਕਿਆ ਪੱਕਾ ਪੈ ਗਿਆ।
ਮੈਂ ਖੇਤ ਕਰਕੇ ਆਇਆ ਤਾਂ ਜਿੱਕਣਾ ਆਏ ਨਾ ਉੱਚੇ ਨੀਵੇਂ ਬਣਦੇ ਇੱਕਣਾ ਥੱਲੇ ਤੱਕ, ਉਹ ਤਿੰਨ ਹਿੱਸੇ ਬਣੇ ਵੇ ਤੇ ਖੇਤ, ਇੱਕ ਬਣਾਇਆ ਤਾ ਉਹਨਾਂ ਦਾ, ਉਹ ਆਪਣਾ ਜੱਟ ਉੱਚੇ ਪਿੰਡ ਕੋਲ, ਉਹ ਚੰਡੀਗੜ੍ਹ ਦੇ ਜ਼ਮੀਨ ਤੀ ਉਹਨਾਂ ਦੇ, ਪਹਿਲਾਂ ਉੱਥੇ ਕਰੇ ਫਿਰ ਉੱਥੇ ਗਿਆ। ਤੂੰ ਐਂ ਦੇਖ ਲੈ, ਦੋ ਟਰੈਕਟਰ ਲਾਏ ਵੇ ਤੇ ਅਸੀਂ 6 ਘੰਟੇ 'ਚ ਅਸੀਂ ਸਿਰੇ ਲਾਤਾ ਤਾ। 6 ਘੰਟੇ 'ਚ ਇੰਨਾ ਫਰਕ ਦਾ ਖੇਤਾਂ ਦਾ।
ਫਰਕ ਬਾਈ ਚੱਕ ਹੋ ਜਾਂਦਾ ਬੰਦਾ ਟਰੈਕਟਰ ਹੋਵੇ ਕਰਾ ਨਾਲ ਟਰੈਕਟਰ
ਜੇ ਟਰੈਕਟਰ ਯਾਰ ਹੁਣ ਦੋ ਟਰੈਕਟਰ ਹੋਣ ਕਿੱਥੇ ਬੰਦਾ ਹੁਣ ਜੇ ਦੱਸਣਾ ਤੈਂ ਆ ਵੀ ਇੱਥੇ ਸਿੱਟਦੇ, ਇੱਥੇ ਸਿੱਟਦੇ ਮਿੱਟੀ, ਦੂਏ ਕਰਾਹ ਨਾਲ ਥੋੜੀ, ਉਹਨੂੰ ਤਾਂ ਇੱਥੇ ਇਸ਼ਾਰਾ ਦੇਣਾ ਬਈ ਇੱਥੇ ਚਾਹੀਦੀ, ਇਹ ਚੀਜ਼ ਹੁੰਦੀ।
ਉਹਦਾ ਕਰਾ ਨਾਲ
ਚੱਲ
ਕਮਾ ਚੱਲ ਫਿਰ ਉਹਨੂੰ ਦੇਖਿਆ ਕਿਆ ਕਹਿੰਦਾ।
ਕਰਦੇ ਮਾੜਾ ਜਿਹਾ ਸੈੱਟ, ਇਹਨੂੰ ਬੰਨ ਕੇ ਦੇ। ਪੰਜ ਦੇ ਵੀ ਘੰਟੇ ਪੂਰੇ ਹੋ ਗਏ।
ਕੰਮ ਹੋਇਆ।
ਹਾਂ ਸਾਲਾ ਲੇਟ ਹੋ ਗਿਆ ਅੱਜ।
ਕੌਣ?
ਉਦੋਂ ਨੂੰ ਫੋਨ ਕਰਨ ਲੱਗਿਆ ਤਾਂ ਮੈਂ ਪਹਿਲਾਂ ਹੈ
ਇਹ ਰੋਪੜ ਨੂੰ ਗਿਆ ਪਿਆ ਤਾ, ਰੋਪੜ ਨੂੰ ਗਿਆ ਸਮਾਨ ਜਿਹਾ ਲੈਣਾ, ਮੈਂ ਵੀ ਆ ਕੇ ਸੌਂ ਗਿਆ।
ਦੇਖ ਲਓ ਰਾਮਗੜੀ ਦੇ ਡੈਕ ਕਿਹੋ ਜਿਹਾ ਕਰਿਆ ਹੋਇਆ ਮਿੱਟੀ ਚਲਾ ਚਲਾ ਕੇ ਇਹਨੇ।
ਪਛਾਣ ਤਾਂ ਰਾਮਗੜੀ
ਪਛਾਣ ਉਹੀ ਹੈ ਜੀ।
ਕੰਮ 'ਚ ਤਾਂ ਆਈ ਆ, ਇਹ ਕੰਮ ਵਾਲੀਆਂ ਚੀਜ਼ਾਂ, ਇਹ ਕਿਹੜੇ ਦੁਨੀਆ ਸ਼ੋਅ ਆਫ ਵਾਲੀਆਂ, ਜਾਂ ਸਾਫ਼ ਕਰਤਾ ਉਹੀ ਚੀਜ਼ ਫੇਰ ਨਿਕਲ ਆਉਣੀ।
ਹਾਂ, ਚੱਲਣਾ ਵੀ ਹੁਣ ਆਹੀ ਗਰਮੀ ਗਰਮੀ ਹੀ ਨੇ।
ਹਾਂ,
ਇਹਦੇ ਮਗਰਾੜ ਖੋਲਣੇ ਆ ਯਾਰ।
ਕਿਹੜੇ ਮੁਰਲੇ?
ਆ ਸੀਜ਼ਨ ਖੋਲ ਕੇ ਰੱਖ ਦਈਏ, ਲੋਡ ਪੈਂਦਾ ਬਹੁਤ ਮਲਾਈ ਤੇ ਵਿੱਚ ਹਿੱਲਣ ਲੱਗ ਜਾਣੇ, ਮਾਹਾ ਇਹਨਾਂ 'ਚ ਪਲੇ ਪੈ ਜਾਣੀ, ਖੋਲ ਕੇ ਰੱਖ ਦੇਣੇ ਕਿਉਂਕਿ ਹਲੇ ਤਾਂ ਬਹੁਤ ਕੰਮ ਪਿਆ ਹਲੇ ਕਰਿਆ ਕਿਹੜੇ।
ਹਾਂ, ਓਏ ਨਹੀਂ ਗੌਰ ਕਰੀਦਾ
ਹੁਣ ਬੈਠ ਓਏ ਬੈਠ
ਕੱਢ ਦੇ ਆਪਣਾ।
ਇੱਕ ਵਾਰ ਸਾਈਡ 'ਤੇ ਬੈਠ ਕੇ ਦੇਖ ਲੈ ਹੁਣ।
ਕੋਚ ਸਾਹਿਬ ਚੱਲੇ ਮੱਥਾ ਟੇਕ ਕੇ ਚੱਲਦਾ ਆਪਣੇ।
ਮੈਂ ਤਾਂ ਕਹਿੰਦਾ ਕਾਹਨੂੰ ਲਿਬੜਨ ਲੱਗਿਆ, ਕਾਹਨੂੰ ਲਿਬੜਨ ਲੱਗਿਆ, ਪੰਜ ਰਹਿਣ ਦੇ ਵਧੀਆ ਚੱਲੀ ਤਾਂ ਹੈਗੀ ਹਨਾ।
ਉਹ ਪੰਚ ਰਹਿਣ ਦੇ ਫਿਰ, ਆ ਜਾ ਇੱਧਰ। ਚੱਲ ਲਿਬੜ ਜਾਣਾ ਹੁਣ, ਆ ਜਾ ਤੂੰ ਇੱਧਰ ਕਾਹਨੂੰ। ਹਾਂ
ਪੰਜ ਨੇ ਤਾਂ ਬੰਦਾ ਦੇਖ ਲਿਆ ਤਾਂ ਕੱਲ ਨੂੰ ਕਰਨੀ ਆਪਾਂ ਨੇ।
ਕੋਈ ਨਾ,
ਉਹ ਮੈਂ ਕਹਿੰਦਾ ਤੂੰ ਹੁਣ ਨਹਾਤਾ ਧੋਤਾ ਮੈਂ ਕਾਹਨੂੰ ਸਾਰਾ ਦਿਨ ਕੱਪੜੇ ਖਰਾਬ
ਰਹਿਣ ਦੇ, ਰਹਿਣ ਦੇ, ਸਾਫ ਸੁਥਰਾ। ਕੱਲ ਅੱਖਾਂ ਤੇ ਪਛਾਣ ਵੀ ਨਾ ਹੋਵੇ।
ਜ਼ਿਆਦਾ ਟਾਈਮ ਹੋਵੇ ਹੁਣ ਆ ਕਿੱਥੇ ਤੇ ਜਗ੍ਹਾ ਨਿਬੜਦਾ
ਹਾਂ, ਖੱਤੀ ਉਹ ਕਰਨੀ ਬਸ ਆਹ।
ਜਾਂ ਤਾਂ ਉਹ 5-6 ਕਿੱਲੇ ਕੇ।
ਹਾਂ, ਆ ਦੇਖ ਮਿੱਟੀ ਕਿੰਨੀ ਉੜਨੀ ਉਰੇ, ਸੁੱਕਾ ਹੈ ਨਾ ਪੰਚ ਜਮਾ ਹੀ।
ਉਹ ਚਲੋ ਚੱਲ ਸੇਵ ਕੇ, ਇੱਥੇ ਤਾਂ ਕੰਮ ਖਤਰੇ ਵਾਲਾ ਜੀ।
ਤੇ ਬਾਕੀ ਬਈ ਵਧੀਆ ਕੰਮ ਚੱਲ ਰਿਹਾ, ਤਾਂ ਹੀ ਆਪਾਂ ਬਾਈ ਰੇਕ ਨੂੰ ਕਹਿ ਰਹੇ ਆ ਹਨਾ। ਮੇਰੇ ਤੇ ਬਹੁਤ ਜਣਿਆਂ ਨੇ ਬਾਈ ਪੁੱਛਿਆ ਵੀ ਆਹ ਚੀਜ਼ ਕਿਵੇਂ ਆ, ਕਿਵੇਂ ਆ। ਖਾਸੇ ਨੇ ਲੇਜ਼ਰ ਲੱਤੇ ਤੇ ਬਾਈ ਆਪਣੀਆਂ ਵੀਡੀਓ ਵੀ ਦੇਖਦੇ ਤੇ ਹਨਾ ਬੰਦੇ ਦੇਖ ਕੇ ਵੀ ਆਪਾਂ ਨੇ ਕਿਹਾ ਤਾਂ ਵੀ ਬਾਈ ਕੰਮ ਵਧੀਆ ਇਹ ਟੌਪ ਦਾ ਕੰਮ ਤਾਂ ਵਧੀਆ ਜੇ ਬਾਈ ਆਪਾਂ ਰੀਝਾਂ ਨਾਲ ਕਰਾਂਗੇ ਅਗਲੇ ਦੀ ਹਨਾ, ਚੀਜ਼ ਵੀ ਬਣਾ ਕੇ ਦਿਓ, ਟਾਈਮ ਵੀ ਬਚਾ ਕੇ ਦਿਓ। ਦੋ ਚੀਜ਼ਾਂ ਕਰਨ ਲੱਗ ਗਏ ਬਾਈ, ਫਿਰ ਤੁਹਾਨੂੰ ਕੰਮੇ ਕੰਮ ਆ। ਇਹ ਕੰਮ ਨੀਤਾਂ ਨੂੰ ਆਉਂਦੇ ਹੁੰਦੇ ਆ, ਠੀਕ ਆ, ਨੀਤਾਂ ਨੂੰ ਮੁਰਾਦਾਂ ਲੱਗਦੀਆਂ, ਉਹ ਚੀਜ਼ ਆ ਇਹ ਲੇਜ਼ਰ। ਜੇ ਹੁਣ ਇੱਥੇ ਹੀ ਘੰਟਾ ਲਾਤਾ ਬਾਈ, ਟਾਈਮ ਉਹ ਕਰਤਾ, ਨਾਲੇ 4x4 ਕਿੱਡਾ ਟਰੈਕਟਰ ਆ। ਜਿਹੜਾ ਤੁਸੀਂ ਬਾਈ ਖਰਚੇ ਦਾ ਪੁੱਛ ਰਹੇ ਆ ਨਾ ਵੀ ਖਰਚਾ ਕਿੰਨਾ ਆਉਂਦਾ, ਇਹ ਕਿੰਨੀ ਬੱਚਤ ਹੈ ਇਹਦੇ ਵਿੱਚ, ਹਨਾ। ਮੈਨੂੰ ਦੋ ਤਿੰਨ ਜਣਿਆਂ ਨੇ ਬਾਈ ਪੁੱਛ ਲਿਆ ਇਹ। ਬਾਈ ਜੇ ਹੋਰ ਕਿਸੇ ਨੇ ਵੀ ਲੱਤਾ ਪਿਆ ਨਾ, ਤੁਹਾਨੂੰ ਖਰਚਾ ਦੱਸ ਦਿੰਦੇ, ਜੇ ਕਿਸੇ ਨੇ ਲੈਣਾ ਵੀ ਆ ਦੇਖ ਕੇ, ਵੀ ਅੱਧੋ ਅੱਧ ਬਚਦਾ ਬਾਈ। ਹੁਣ ਜੇ ਆਪਣੇ ਉਰੇ 900 ਰੁਪਇਆ ਘੰਟਾ ਚੱਲ ਰਿਹਾ, 850, 900। ਆਹ ਦੇਖ ਲਓ, ਫੁੱਲ ਪਿਛਲੇ ਸਾਲ ਕਰੇ ਤੇ ਐਨ ਪੱਧਰਾ ਖੇਤ ਉੱਕਣਾ ਹੀ ਪਿਆ। ਨਾ ਇਹ ਦੋ ਹੋਰ ਕਰੇ ਤੇ ਪਿਛਲੀ ਸਾਈਡ ਵੀ, ਪਿਛਲੇ ਸਾਲ ਵੀ ਅਸੀਂ। ਹਿੱਲਣਾ ਤਾਂ ਕਿਆ ਇਹਨੇ, ਨਾਲੇ ਤਵੀਆਂ ਨਾਲ ਵਾਹੇ ਵੇ ਆ ਬਾਈ। ਹਾਂ, ਆਹ ਜ਼ੀਰੋ ਕਰਿਆਂ ਦਾ ਆਹ ਫਾਇਦਾ ਹੁਣ। ਹਾਂ, ਆਹ ਖੇਤ ਮੈਂ ਕਰਕੇ ਗਿਆ ਤਾਂ, ਇਹ ਸ਼ਰਧਾਈ ਪੀਣ ਲੱਗ ਗਏ ਤੇ ਮੈਂ ਲੱਗ ਗਿਆ ਤਾਂ ਕਰਨ। ਹੈ ਪੰਚ, ਇਹ ਤਾਂ ਦੱਸਦੀ ਆਪਾਂ ਵੀ ਭਾਈ ਖਰਚਾ ਕਿੰਨਾ ਕੁ ਆਉਂਦਾ ਏ ਇਹਦਾ ਅੱਧੋ।
ਥੋੜਾ ਜਿਹਾ ਹੀ ਹੈ।
ਨਹੀਂ, ਵੀ ਜਿਕਣਾ ਹੁਣ ਆਪਣਾ ਆਪਾਂ ਨੇ ਘੰਟੇ 'ਚ 900 ਦਾ ਕੰਮ ਕਰਿਆ ਬਾਈ, 900 ਚੋਂ ਐਂ ਸਮਝ ਲਓ ਵੀ ਤੁਸੀਂ 400 ਦਾ ਤੇਲ ਲੱਗਦਾ, 450 ਰੁਪਇਆ ਬਚ ਜਾਂਦਾ ਏ। ਇੰਨੀ ਬੱਚਤ ਆ ਇਹਦੀ, ਆਹ ਬੜੇ ਟਰੈਕਟਰ ਨਾਲ ਵੀ, ਠੀਕ ਆ। ਛੋਟਾ ਵੀ ਲਾਉਂਗੇ ਬਾਈ, ਇੰਨਾ ਖਰਚਾ ਆ ਏ ਜਾਂਦਾ ਹੁੰਦਾ ਵੀ ਆਪਣੇ ਵਾਲੇ ਟਰੈਕਟਰ ਨਾਲ ਵੀ ਅੱਧੋ ਬਚਦਾ ਤਾ ਆਪਾਂ ਨੂੰ। 150 ਦਾ, 50 ਕੁ ਰੁਪਏ ਦਾ ਫਰਕ ਪੈ ਸਕਦਾ ਏ, ਵੱਧ ਨਹੀਂ ਪੈਂਦਾ ਹੋਰ ਟਰੈਕਟਰ ਦਾ। ਬਾਕੀ ਐਵਰੇਜ ਦਾ ਟਰੈਕਟਰ ਦਾ ਹੁਣ।
ਵੀ ਕਰਦਾ।
ਹਾਂ, ਬਚਾਉਂਦਾ ਹੈਗਾ ਟਰੈਕਟਰ ਕੰਮ ਵੀ, ਜੇ ਤੁਸੀਂ ਆਪ ਕਰੋਗੇ ਬਾਈ। ਜੇ ਤੁਸੀਂ ਹੁਣ ਕਿਰਾਏ ਪਰ ਕਿਸੇ ਨੂੰ ਮੁੰਡੇ ਨੂੰ ਰੱਖ ਲਿਆ ਨਾ, ਫਿਰ
ਉਹ ਢੇੜ ਨੂੰ ਕੋਈ ਕੰਮ ਕਰਦਾ।
ਉਹ ਅਲੱਗ ਦੇਣੇ ਪੈਣੇ ਆ ਪੈਸੇ, ਉਹਦਾ ਆਪਣਾ ਤੁਹਾਨੂੰ ਅਲੱਗ ਸੀਜ਼ਨ ਦੇਣਾ ਪੈਣਾ, ਫਿਰ ਉਹ 'ਚ ਬੱਚਤ ਤੁਹਾਡੀ ਘਟ ਜਾਣੀ।
ਚਲਾਈ ਵੀ ਵਧੀਆ ਇਹਦੀ।
ਟਰੈਕਟਰ ਦੀ ਥੱਕਦਾ ਵੀ ਨਹੀਂ ਬੰਦਾ ਨਾ ਇਹਦੇ ਪਰ।
ਥੱਕਦਾ ਵੀ ਨਹੀਂ ਬੈਠੇ
ਬੜੇ ਟਰੈਕਟਰ ਪਰ, ਹਾਂ, ਖੁੱਲਾ ਡੋਲਾ ਟਰੈਕਟਰ ਆ। ਹੁਣ ਐਡਾ ਟਰੈਕਟਰ ਲੱਤਾ ਬਾਈ, ਘਰਾਂ ਖੜਾ ਕੇ ਵੀ ਕੋਈ ਫਾਇਦਾ ਨਹੀਂ ਹੈਗਾ। ਤਾਂ ਹੀ ਮੈਨੂੰ ਜਦ ਕਿਹਾ ਤਾਂ ਮੈਂ ਕਿਹਾ ਬਾਈ ਤੂੰ ਲੈ ਜਾ।
ਕੰਮ ਹੁੰਦਾ ਚੁੰਨੀ ਵਾਲਾ।
ਹਾਂ, ਫਿਰ ਫਿਰ ਉਹੀ ਆ ਨਾ, ਖੜੇ ਨੇ ਥੋੜੀ ਇਹਨੇ ਕਿਸ਼ਤਾਂ ਤਾਰਨੀਆਂ ਬਾਈ।
ਦੇ ਤਾਰ ਦੇ।
ਜੇ ਕਿਸ਼ਤ ਤਾਰਨੀ ਆ ਤਾਂ ਕੰਮ ਵੀ ਕਰੋ, ਚੀਜ਼ ਲੱਤੀ ਆ, ਉਹਦਾ ਫਾਇਦਾ ਹੋਵੇ।
ਵੀ ਕੰਮ ਕੱਢਦਾ।
ਹਾਂ, ਘਰ ਦਾ ਪੂਰਾ ਕੰਮ ਯਾਰ, ਆਹੀ ਤਾਂ ਚੀਜ਼ ਆ। ਹੁਣ ਇਹਨੇ ਖੜਨਾ ਤਾਂ ਆਹ ਟਾਈਮ, ਹੁਣ ਤਾਂ ਨਹੀਂ ਤਾਂ ਕੋਈ ਕੰਮ, ਹੁਣ ਐਡੀ ਚੀਜ਼। ਨਹੀਂ, ਨਹੀਂ।
ਪਤਾ ਨਾ ਨਹੀਂ
ਨਹਾਉਣਾ ਜਾਂ ਚਲਾ ਲਾ ਫਿਰ, ਭੱਜ।
ਚਲਾ ਲੈਣਾ ਮੈਂ।
ਖੇਤ ਇਹਦਾ ਜੀ ਤਾਂ ਬਹੁਤ ਕਰਦਾ ਤਾ, ਹੁਣ ਆਪਾਂ ਨੇ ਤਾਂ ਤਾਂ ਰੋਕਿਆ ਤਾਂ ਇਹ ਵੀ ਚੱਲ ਮੀਂਹ ਕਰ ਨਾ ਵੀ ਗਰਦੇ ਚ ਕਾਹਨੂੰ ਲਬੇੜਨਾ ਇਹ, ਟਲਦਾ ਨਹੀਂ ਪਰ ਇਹ ਜਦੇ ਭੱਜ ਗਿਆ। ਚਲੋ ਵਧੀਆ ਜੀ ਬਾਈ, ਐ ਨਿਆਣੇ ਨੂੰ ਸ਼ੌਂਕ ਪੈ ਜਾਵੇ ਨਾ ਆਹ ਚੀਜ਼ਾਂ ਦਾ ਵੀ, ਇਹ ਵੀ ਜ਼ਰੂਰੀ ਆ ਪੜ੍ਹਾਈ ਲਿਖਾਈ ਦੇ ਨਾਲ। ਫਿਰ ਐਂ ਆ, ਮਾਰ ਨਹੀਂ ਖਾਂਦਾ ਕੋਈ ਵੀ ਚੀਜ਼, ਇਹਨੂੰ ਤਾਂ ਮੈਂ ਜਦੇ ਫੜਾ ਦਿੰਦਾ ਵੀ ਸਿੱਖ ਲੈ ਬਾਈ। ਚੜ੍ਹ ਗਿਆ ਲਓ ਜੀ ਪੰਚ। ਚਲੋ ਬਾਈ ਠੀਕ ਆ, ਬਾਕੀ ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।